ਸ਼ਿਵ ਸ਼ਕਤੀ ਸੇਵਾ ਮੰਡਲ ਗੁਰਾਇਆ ਵੱਲੋਂ ਸ਼੍ਰੀ ਸ਼੍ਰੀ 108 ਮਹੰਤ ਵਾਸੂਦੇਵ ਦਾਸ ਜੀ ਬਿਆਸ ਜੀ ਦੇ ਆਸ਼ੀਰਵਾਦ ਨਾਲ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਮਹਾਂ ਸ਼ਿਵਰਾਤਰੀ ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਪੂਰੇ ਨਗਰ ਦੀ ਪਰਿਕਰਮਾ ਕਰਨ ਉਪਰੰਤ ਵਾਪਸ ਮੰਦਰ ਵਿਖੇ ਸਮਾਪਤ ਹੋਈ, ਜਿਸ ਵਿੱਚ ਪੰਜਾਬ ਬੈਂਡ ਤੋਂ ਇਲਾਵਾ ਨੀਲਕੰਠ ਆਰਟਸ ਗਰੁੱਪ ਮੋਗੇ ਦੇ ਕਲਾਕਾਰਾਂ ਅਤੇ ਗੁਰਦਾਸਪੁਰ ਤੋਂ ਆਏ ਇੰਡੀਅਨ ਆਈਡਲਾਂ ਦੇ ਕਲਾਕਾਰਾਂ ਵੱਲੋਂ ਸੁੰਦਰ ਤੇ ਮਨਮੋਹਕ ਝਾਕੀਆਂ ਪੇਸ਼ ਕੀਤੀਆਂ ਗਈਆਂ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਬਣੀਆਂ। ਇਸ ਸ਼ੋਭਾ ਯਾਤਰਾ ਵਿੱਚ ਇਲਾਕੇ ਭਰ ਦੀਆਂ ਧਾਰਮਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਤੇ ਸ਼ਹਿਰ ਵਾਸੀਆਂ ਨੇ ਆਪਣੀ ਹਾਜ਼ਰੀ ਲਗਵਾਈ ਤੇ ਬੀਬੀਆਂ ਦੀ ਕੀਰਤਨ ਮੰਡਲੀਆਂ ਨੇ ਵੀ ਭੋਲੇਨਾਥ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਅਕਾਲੀ ਦਲ ਤੋਂ ਸਾਬਕਾ ਵਿਧਾਇਕ ਬਲਦੇਵ ਖਹਿਰਾ, ਫਿਲੌਰ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ, ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ, ਸ਼ਿਵ ਦੁਆਲਾ ਮੰਦਰ ਰੁੜਕਾ ਖੁਰਦ ਦੇ ਗੱਦੀ ਨਸ਼ੀਨ ਮਹੰਤ ਪਵਨ ਦਾਸ ਜੀ ਮਹਾਰਾਜ, ਫਿਲੌਰ ਤੋਂ ਤਹਿਸੀਲਦਾਰ ਸਵਪਨ ਕੌਰ ਤੋਂ ਇਲਾਵਾ ਹੋਰ ਸ਼ਖਸੀਅਤਾਂ ਨੂੰ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਸੋ ਬੜੀ ਕਿਰਪਾ ਹੋਈ ਹੈ ਭੋਲੇ ਸ਼ੰਕਰ ਸ੍ਰਿਸ਼ਟੀ ਦੇ ਮਾਲਕਾਂ ਦੀ ਕਿ ਕੱਲ੍ਹ ਜਿਹੜਾ ਸ਼ਿਵਰਾਤਰੀ ਦਾ ਜਨਮ ਦਿਹਾੜਾ ਸੀ, ਬੜੀ ਹੀ ਸ਼ਰਧਾ ਔਰ ਬੜੀ ਹੀ ਭਾਵਨਾ ਦੇ ਨਾਲ ਸਾਡੇ ਸ਼ਹਿਰ ਵਾਸੀਆਂ ਨੇ ਮਨਾਇਆ। ਔਰ ਅਸੀਂ ਬੜਾ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਇਸ ਸ਼ੋਭਾ ਯਾਤਰਾ ਦੇ ਵਿੱਚ। ਔਰ ਬਹੁਤ ਹੀ ਭਵਿਆ ਲੰਗਰ ਜਿਹੜੇ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਸ਼ਹਿਰ ਦੇ ਵਿੱਚ ਲਗਾਏ ਗਏ, ਅਲੱਗ-ਅਲੱਗ ਸੰਸਥਾਵਾਂ ਵੱਲੋਂ ਲਗਾਏ ਗਏ, ਅਲੱਗ-ਅਲੱਗ ਸਾਡੇ ਦੁਕਾਨਦਾਰ ਭਰਾਵਾਂ ਵੱਲੋਂ ਲਗਾਏ ਗਏ। ਬੜੀਆਂ ਹੀ ਸੁੰਦਰ ਝਾਕੀਆਂ ਨੂੰ ਦੇਖਦੇ ਹੋਏ ਸਾਡੇ ਭਗਤਾਂ ਨੇ ਲੰਗਰਾਂ ਦਾ ਵੀ ਆਨੰਦ ਮਾਣਿਆ ਕਿ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਦੇ ਨਾਲ ਔਰ ਬਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਸ਼ੋਭਾ ਯਾਤਰਾ ਪੂਰੇ ਗੁਰਾਇਆਂ ਦੇ ਵਿੱਚੋਂ ਹੁੰਦੀ ਹੋਈ ਵਾਪਸ ਫੇਰ ਇੱਥੇ ਪਹੁੰਚੀ ਹੈ ਔਰ ਬੜਾ ਹੀ ਸੁੰਦਰ ਪ੍ਰੋਗਰਾਮ ਇੱਥੇ ਰਿਸ਼ੀ ਕੁਟੀਆ ਰਾਮ ਮੰਦਿਰ ਵਿੱਚ ਹੋਇਆ। ਇਹ ਸਾਰੀ ਕਿਰਪਾ ਉਸ ਭੋਲੇ ਸ਼ੰਕਰ ਦੀ ਔਰ ਸਾਡੇ ਗੁਰੂ ਜੀ ਬਿਆਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਹੋਈ ਹੈ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਦਾ, ਬੜਾ ਪਿੰਡ ਰੋਡ, ਰੁੜਕਾ ਰੋਡ, ਸਾਡਾ ਫਾਟਕ ਤੋਂ ਜਿਹੜਾ ਸਾਡਾ ਮੇਨ ਬਾਜ਼ਾਰ ਹੈ ਔਰ ਸਾਡੇ ਬੜਾ ਪਿੰਡ ਰੋਡ ਤੋਂ ਪਰੇ ਤੱਕ ਮੰਡੀ ਤੱਕ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਔਰ ਰਿਸ਼ੀ ਕੁਟੀਆ ਰਾਮ ਮੰਦਿਰ ਗੁਰਾਇਆਂ ਵੱਲੋਂ ਕਿ ਜਿਨ੍ਹਾਂ ਨੇ ਬੜਾ ਹੀ ਸੁੰਦਰ ਰਾਸਤੇ ਦੇ ਵਿੱਚ ਸਜਾਏ ਗਏ ਸੀ ਰਾਸਤੇ ਔਰ ਬੜੇ ਹੀ ਸੁੰਦਰ ਲੰਗਰ ਲਗਾਏ ਸੀ। ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ, ਜਿੰਨੀਆਂ ਵੀ ਸਾਡੇ ਕੋਲ ਪਹੁੰਚੀਆਂ, ਸਾਰਿਆਂ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ। ਔਰ ਸ਼ਹਿਰ ਵਿੱਚ ਜਿੰਨੇ ਵੀ ਸਾਡੇ ਨਾਲ ਸ਼ੋਭਾ ਯਾਤਰਾ ਲਈ ਸਾਡੇ ਭਗਤ ਜਨ ਚੱਲੇ ਆ, ਅਸੀਂ ਉਹਨਾਂ ਦਾ ਵੀ ਬੜਾ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਉਸ ਭੋਲੇ ਸ਼ੰਕਰ ਦੇ ਨਾਲ ਲਾਇਆ।
ਸ਼ਿਵ ਸ਼ਕਤੀ ਸੇਵਾ ਮੰਡਲ ਗੁਰਾਇਆਂ ਵੱਲੋਂ ਸਮੂਹ ਨਗਰ ਨਿਵਾਸੀਆਂ, ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਸਜਾਈ ਗਈ ਹੈ, ਜਿਸ ਲਈ ਸਾਨੂੰ ਸਾਰੇ ਸ਼ਹਿਰ ਵਾਸੀਆਂ ਦਾ, ਸਾਰੀ ਧਾਰਮਿਕ ਜਥੇਬੰਦੀਆਂ ਦਾ, ਰਾਜਨੀਤਿਕ ਪਾਰਟੀਆਂ ਦਾ, ਜਗਰਾਤਾ ਕਮੇਟੀਆਂ ਦਾ ਭਰਪੂਰ ਸਹਿਯੋਗ ਮਿਲਿਆ।
ਰਿਸ਼ੀ ਕੁਟੀਆ ਸ਼੍ਰੀ ਰਾਮ ਮੰਦਿਰ ਗੁਰਾਇਆਂ ਤੋਂ ਸ਼ੋਭਾ ਯਾਤਰਾ ਦਾ ਆਰੰਭ ਹੋਇਆ ਸੀ, ਜੋ ਰਾਮ ਬਾਜ਼ਾਰ, ਡਾਕਖਾਨਾ ਰੋਡ, ਲਾਂਗੜੀਆਂ ਮਹੱਲਾ, ਰੁੜਕਾ ਰੋਡ ਤੋਂ ਹੁੰਦੀ ਹੋਈ ਬੜਾ ਪਿੰਡ ਰੋਡ ਤੇ ਦਾਣਾ ਮੰਡੀ ਤੋਂ ਜਿਹੜੇ ਵਾਪਸੀ ਮੰਦਿਰ ਦੇ ਵਿੱਚ ਜਿਹੜੀ ਸੰਪੰਨ ਹੋਈ ਹੈ। ਸਾਰੇ ਹੀ ਬਾਜ਼ਾਰ ਦੇ ਦੁਕਾਨਦਾਰਾਂ ਨੇ, ਜਿੰਨੇ ਧਾਰਮਿਕ ਸੰਸਥਾਵਾਂ ਆ, ਚਾਹੇ ਗੁਰਦੁਆਰਾ ਕਮੇਟੀਆਂ ਆ, ਮੰਦਿਰ ਕਮੇਟੀਆਂ, ਭਰਵਾਂ ਸਵਾਗਤ ਜਿਹੜਾ ਸ਼ੋਭਾ ਯਾਤਰਾ ਦਾ ਕੀਤਾ ਗਿਆ। ਲੰਗਰਾਂ ਦੇ ਖਾਸ ਪ੍ਰਬੰਧ ਜਿਹੜੇ ਦੇਖਣ ਨੂੰ ਸਾਨੂੰ ਮਿਲੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਜਿਹਾ ਸਹਿਯੋਗ ਜਿਹੜਾ ਉਹ ਮੰਡਲ ਦਾ ਕਰਦੇ ਰਹਿਣਗੇ। ਅਸੀਂ ਉਹਨਾਂ ਸਾਰੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਤੇ ਨਾਲ ਜਿਹੜੇ ਲੰਗਰ ਦੇ ਵੀ ਖਾਸ ਪ੍ਰਬੰਧ ਕੀਤੇ ਗਏ ਆ। ਮੰਡਲ ਵੱਲੋਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਜਿੰਨੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਸਾਡੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀ ਲਵਾਉਣ ਲਈ ਆਏ ਆ, ਦੁਕਾਨਦਾਰਾਂ ਨੇ ਸਹਿਯੋਗ ਕੀਤਾ ਹੈ।